8 ਮਰਲੇ ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ, ਜਮਾ ਨਵੀਂ ਕੋਠੀ ਹੈ ਜੀ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਵਾਰੀ ਸਿਰ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 7380 ਪੂਰਾ 26173। ਜੇ ਕਿਸੇ ਕੋਲੇ ਘਰ, ਕੋਠੀ, ਮਕਾਨ ਵੇਚਣਾ ਕੋਈ ਚਾਹੁੰਦਾ, ਆਪਣੇ ਕੋਲੇ ਭੇਜ ਕੇ ਵੀਡੀਓ, ਜਾਣਕਾਰੀ, ਫੋਟੋਆਂ ਫਰੀ ਚ ਐਡ ਤੁਸੀਂ ਲਗਵਾ ਸਕਦੇ ਹੋ। ਬਾਕੀ ਕੋਠੀ ਦਾ ਰੇਟ ਮਾਲਕ ਨੇ ਬਹੁਤ ਵਧੀਆ ਆਪਣੇ ਕੋਲੇ ਲਾ ਕੇ ਭੇਜਿਆ, ਤੁਸੀਂ ਦੇਖੋਗੇ ਤੁਹਾਨੂੰ ਪਸੰਦ ਆਊਗਾ ਰੇਟ ਵੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿਹੜੀ ਕੋਠੀ ਦੀ ਲੋਕੇਸ਼ਨ ਆਪਾਂ ਨੂੰ ਮਿਲੂਗੀ, ਪੂਰੀ ਵਧੀਆ ਲੋਕੇਸ਼ਨ ਤੇ ਕੋਠੀ ਮਿਲੂਗੀ ਆਪਾਂ ਨੂੰ ਤੇ ਜਗ੍ਹਾ ਵੀ ਵਾਫਰ ਹੈ ਜੀ। 8 ਮਰਲੇ ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਆਪਾਂ ਨੂੰ ਕੋਠੀ ਮਿਲ ਜੂਗੀ। ਡਬਲ ਸਟੋਰੀ ਕੋਠੀ ਹੈ ਜੀ, ਸਾਰੀ ਦੀ ਸਾਰੀ ਮਾਲਕ ਨੇ ਕੰਪਲੀਟ ਕਰਵਾ ਰੱਖੀ ਹੈ। ਬਾਕੀ ਵੀਡੀਓ 'ਚ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ ਤੇ ਮਾਡਰਨ ਤਰੀਕੇ ਦੀ ਕੋਠੀ ਆਪਾਂ ਨੂੰ ਮਿਲ ਜੂਗੀ। ਬਾਹਰੋਂ ਫਰੰਟ ਡਿਜ਼ਾਈਨ ਬਹੁਤ ਵਧੀਆ ਮਿਲ ਜੂਗਾ। ਬਾਕੀ ਪੂਰੀ ਆਪਾਂ ਗੱਲ ਕਰਦੇ ਹਾਂ ਜੀ, ਅੰਦਰ ਬਾਹਰੋਂ ਤੁਹਾਨੂੰ ਸਾਰਾ ਕੁਝ ਮੈਂ ਦਿਖਾਉਣਾ। ਵੀਡੀਓ ਮਾਲਕ ਨੇ ਬਹੁਤ ਸੋਹਣੀ ਆਪਣੇ ਕੋਲੇ ਬਣਾ ਕੇ ਭੇਜੀ ਹੈ। ਜੇ ਆਪਾਂ ਸਾਈਜ਼ ਦੀ ਗੱਲ ਕਰੀਏ, 30 ਬਾਈ 60 ਆਪਾਂ ਨੂੰ ਸਾਈਜ਼ ਮਿਲ ਜੂਗਾ ਜੀ। ਤੇ ਜਦੋਂ ਆਪਾਂ ਅੰਦਰ ਪਹੁੰਚਦੇ ਹਾਂ ਤੇ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਦੇਖਣ ਨੂੰ ਮਿਲੂਗਾ ਬਾਹਰਲੀ ਸਾਈਡ ਇੱਕ ਪਾਸੇ ਚੁੰਡ 'ਚ ਬਾਥਰੂਮ ਏਰੀਆ ਸੀ ਪੂਰਾ ਵਧੀਆ। ਜੇ ਆਪਾਂ ਥੱਲੇ ਗੱਲ ਕਰੀਏ ਤਾਂ ਬਾਹਰਲੀ ਸਾਈਡ ਸਾਰੇ ਕਿਤੇ ਆਪਾਂ ਨੂੰ ਟਾਈਲਾਂ ਵਗੈਰਾ ਲੱਗੀਆਂ ਹੋਈਆਂ ਮਿਲ ਜਾਣਗੀਆਂ ਜੀ। ਥੋੜ੍ਹਾ ਜਿਹਾ ਗਾਹਾਂ ਚੱਲਾਂਗੇ, ਪੌੜੀਆਂ ਉੱਤੇ ਜਾਣ ਨੂੰ ਆਪਾਂ ਨੂੰ ਇੱਥੋਂ ਮਿਲ ਜਾਣਗੀਆਂ ਤੇ ਥੋੜ੍ਹਾ ਜਿਹਾ ਅੱਗੇ ਹੋਰ ਚੱਲਾਂਗੇ, ਆਹ ਮਿਲ ਜੂਗਾ ਆਪਾਂ ਨੂੰ ਸਾਰਾ ਲੋਬੀ ਏਰੀਆ ਜੀ। ਨਵੀਂ ਕੋਠੀ ਹੈ ਜੀ, ਮਾਲਕ ਨੇ ਕਿਹਾ ਕੋਠੀ ਬਣੀ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ, 3-4 ਸਾਲ ਮਸਾਂ ਹੋਇਆ ਤੇ ਸਾਰਾ ਕੰਮ ਮਾਲਕ ਨੇ ਕਰਵਾਇਆ ਹੋਇਆ। ਡਰਾਇੰਗ ਰੂਮ ਤੁਸੀਂ ਚੈੱਕ ਕਰੋ ਜੀ, ਵਧੀਆ ਡਰਾਇੰਗ ਰੂਮ ਆਪਾਂ ਨੂੰ ਮਿਲ ਜੂਗਾ ਖੁੱਲ੍ਹਾ ਡੁੱਲਾ। ਬਾਕੀ ਜੇ ਉੱਤੇ ਆਪਾਂ ਛੱਤ ਦੀ ਗੱਲ ਕਰੀਏ ਤਾਂ ਸਾਰੀਆਂ ਛੱਤਾਂ ਇਹਨਾਂ ਨੇ ਡਾਊਨ ਸੀਲਿੰਗ ਕਰਵਾਈਆਂ ਹੋਈਆਂ, ਪੂਰੀ ਵਧੀਆ ਲਾਈਟਾਂ ਇਹਨਾਂ ਨੇ ਪਵਾ ਰੱਖੀਆਂ। ਬਾਕੀ ਲੱਕੜ ਦਾ ਕੰਮ ਵਧੀਆ ਕਰਵਾ ਰੱਖਿਆ ਤੇ ਵਧੀਆ ਬੈੱਡਰੂਮਸ ਖੁੱਲ੍ਹੇ ਡੁੱਲੇ ਮਿਲ ਜਾਣਗੇ ਤੇ ਜੋੜੀਆਂ ਜੱਪਾ ਵਧੀਆ ਮਿਲ ਜੂਗਾ। ਬਾਕੀ ਕੱਲੀ ਕੱਲੀ ਚੀਜ਼ ਮਾਲਕ ਨੇ ਵੀਡੀਓ ਥਰੂ ਦਿਖਾਈ ਹੈਗੀ, ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਵੀਡੀਓ ਤੁਸੀਂ ਦੇਖ ਰਹੇ ਹੋ ਜੀ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਵਧੀਆ ਲੱਗ ਰਹੀ ਹੈ ਵੀਡੀਓ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਸਾਰੇ ਜ਼ਰੂਰ ਦੱਬ ਦਿਓ। ਕੋਠੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ ਜੀ। ਬਾਕੀ ਬੈੱਡਰੂਮ ਤੁਸੀਂ ਇਹ ਚੈੱਕ ਕਰ ਲਿਆ ਸੀ ਤੇ ਸੈਕਿੰਡ ਬੈੱਡਰੂਮ ਵੀ ਆਪਾਂ ਦੇਖਾਂਗੇ, ਲੋਬੀ ਵੀ ਦੇਖਾਂਗੇ ਜੀ, ਉੱਤੇ ਵੀ ਚੱਲਾਂਗੇ। ਅਟੈਚ ਜਿਹੜਾ ਇਹ ਬੈੱਡਰੂਮ ਤੁਸੀਂ ਦੇਖਿਆ, ਇਹਦੇ ਨਾਲ ਅਟੈਚ ਬਾਥਰੂਮ ਮਿਲ ਜੂਗਾ। ਚੈੱਕ ਕਰੋ ਜੀ, ਸਾਰਾ ਕੰਮ ਕੰਪਲੀਟਡ ਆਪਾਂ ਨੂੰ ਮਿਲੂਗਾ, ਜਿਵੇਂ ਕਿ ਟਾਈਲਾਂ ਦਾ ਕੰਮ ਤੇ ਜੋੜੀਆਂ ਜੱਪਾ ਸਾਰਾ ਕੁਝ ਵਧੀਆ ਆਪਾਂ ਨੂੰ ਮਿਲੂਗਾ ਜੀ। ਤੇ ਕੋਠੀ ਤੁਹਾਨੂੰ ਪਸੰਦ ਆ ਗਈ ਹੋਊਗੀ ਤੇ ਕੋਠੀ ਦੀ ਲੋਕੇਸ਼ਨ ਵੀ ਤੁਹਾਨੂੰ ਪਸੰਦ ਆ ਗਈ ਹੋਊਗੀ, ਜਿਵੇਂ ਦੀ ਕੋਠੀ ਵਾਸਤੇ ਤੁਸੀਂ ਕਹਿੰਦੇ ਸੀਗੇ ਜੀ। ਕਾਫੀ ਕਮੈਂਟ ਤੁਸੀਂ ਕੀਤੇ ਸੀਗੇ, ਬਹੁਤ ਸਾਰੀਆਂ ਮੇਰੀਆਂ ਭੈਣਾਂ ਨੇ, ਮੇਰੀਆਂ ਮਾਤਾਵਾਂ ਨੇ, ਮੇਰੇ ਵੱਡੇ ਬਜ਼ੁਰਗਾਂ ਨੇ ਕਮੈਂਟ ਪਾਏ ਸੀਗੇ, ਇਹੋ ਜਿਹੀ ਕੋਠੀ ਵਾਸਤੇ ਤੁਸੀਂ ਕਹਿੰਦੇ ਸੀਗੇ ਫਰੰਟ ਪੂਰਾ ਸੋਹਣਾ ਬਣਿਆ ਹੋਵੇ, ਅੰਦਰੋਂ ਪੂਰੀ ਵਧੀਆ ਤਿਆਰ ਕੀਤੀ ਹੋਵੇ। ਕੋਠੀ ਆਪਾਂ ਲੈ ਕੇ ਪਹੁੰਚੇ ਹਾਂ ਜੀ।
ਤੇ ਕੋਠੀ ਦੀ ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤੀ। ਬਾਕੀ ਸੈਕਿੰਡ ਬੈਡਰੂਮ ਤੁਸੀਂ ਚੈੱਕ ਕਰ ਰਹੇ ਹੋ ਜੀ। ਬੈਡਰੂਮ ਪੂਰਾ ਵਧੀਆ ਆਪਾਂ ਨੂੰ ਮਿਲੂਗਾ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ ਜੀ ਦੇਖਣ ਨੂੰ। ਬਾਕੀ ਤੁਸੀਂ ਜਾ ਕੇ ਦੇਖੋਗੇ, ਆਪਦੀਆਂ ਅੱਖਾਂ ਨਾਲ ਦੇਖੋਗੇ ਕੋਠੀ ਨੂੰ, ਤਾਂ ਤੁਹਾਨੂੰ ਹੋਰ ਵੀ ਜ਼ਿਆਦਾ ਵਧੀਆ ਲੱਗੂਗੀ, ਹੋਰ ਵੀ ਜ਼ਿਆਦਾ ਪਸੰਦ ਆਊਗੀ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਜਿਹੜਾ ਸੈਕਿੰਡ ਬੈਡਰੂਮ ਹੈ, ਇਹਦੇ ਨਾਲ ਵੀ ਆਪਾਂ ਨੂੰ ਅਟੈਚ ਬਾਥਰੂਮ ਮਿਲ ਜੂਗਾ ਤੇ ਕੋਠੀ ਦੇ ਬਾਹਰਲੀ ਸਾਈਡ ਵੀ ਆਪਾਂ ਨੂੰ ਕਾਫੀ ਸਪੇਸ ਦੇਖਣ ਨੂੰ ਮਿਲ ਜੂਗੀ। ਤੇ ਜਿਹੜੀ ਗਲੀ ਲੱਗਦੀ ਹੈ, ਜਿਹੜਾ ਲਾਂਘਾ ਲੱਗਦਾ ਜੀ, ਰੋਡ ਲੱਗਦਾ, ਉਹ ਵੀ ਪੂਰਾ ਖੁੱਲ੍ਹਾ ਡੁੱਲਾ ਬਣਿਆ ਹੋਇਆ ਜੀ। ਤੇ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਇਸ ਕੋਠੀ ਨੂੰ, ਤਾਂ ਲੋਕੇਸ਼ਨ ਮਾਲਕ ਨੇ ਜਿਹੜੀ ਕਨਫਰਮ ਕਰਵਾਈ ਹੈ, ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ। ਚਾਹੇ ਨੋਟ ਕਰ ਲਓ, ਚਾਹੇ ਲਿਖ ਕੇ ਰੱਖ ਲਓ, ਚਾਹੇ ਸਕਰੀਨਸ਼ਾਟ ਮਾਰ ਕੇ ਰੱਖ ਲਓ ਜੀ। ਬਾਕੀ ਮਾਲਕ ਦਾ ਨੰਬਰ ਵੀ ਕਨਫਰਮ ਕਰਵਾ ਦਿੰਦਾ, ਸਾਰੀਆਂ ਚੀਜ਼ਾਂ ਤੁਹਾਨੂੰ ਮੈਂ ਦੱਸਦਾ ਜੀ। ਆਪਣੇ ਕੋਲੇ ਖਾਸ ਗੁਰਦਾਸਪੁਰ ਏਰੀਆ ਚੋਂ ਇਹ ਕੋਠੀ ਮਾਲਕ ਨੇ ਸੇਲ ਵਾਸਤੇ ਭੇਜੀ ਹੋਈ ਹੈ। ਖਾਸ ਗੁਰਦਾਸਪੁਰ ਏਰੀਆ ਜੀ, ਬਾਜਵਾ ਕਲੋਨੀ ਇਹਨਾਂ ਨੂੰ ਲੱਗਦੀ ਹੈ ਤੇ ਔਜਲਾ ਬਾਈਪਾਸ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਸਕਦੇ ਹੋ। ਕੋਠੀ ਦੀ ਵੀਡੀਓ ਨਾਲ ਦੀ ਨਾਲ ਤੁਹਾਨੂੰ ਦੇਖਣ ਨੂੰ ਮਿਲ ਹੀ ਰਹੀ ਹੈ ਜੀ। ਕਿਚਨ ਤੁਸੀਂ ਚੈੱਕ ਕਰ ਰਹੇ ਹੋ, ਪੂਰਾ ਸੋਹਣਾ ਮਾਲਕ ਨੇ ਕਿਚਨ ਤਿਆਰ ਕਰਵਾਇਆ ਹੋਇਆ। ਤੇ ਵੀਡੀਓ ਚੈੱਕ ਕਰੋ ਜੀ ਕਿਚਨ ਦੀ। ਇੱਕ ਆਪਾਂ ਨੂੰ ਵਿੰਡੋ ਮਿਲ ਜੂਗੀ ਤੇ ਕਿਚਨ ਦੇ ਵਿੱਚ ਜਿੰਨਾ ਵੀ ਕੰਮ ਹੁੰਦਾ ਗਾ, ਪੂਰੇ ਦਾ ਪੂਰਾ ਮਾਲਕ ਨੇ ਕਰਵਾ ਰੱਖਿਆ ਗਾ। ਕਿਚਨ ਮਾਡਰਨ ਤਰੀਕੇ ਨਾਲ ਆਪਾਂ ਨੂੰ ਕੰਪਲੀਟਡ ਮਿਲੂਗਾ। ਸਾਰੇ ਬਾਕਸ ਉੱਪਰ ਦੇ, ਥੱਲੇ ਦੇ ਸਾਰੇ ਮਾਲਕ ਨੇ ਬਣਵਾ ਰੱਖੇ ਨੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਉੱਤੇ। ਪੂਰੀ ਵੀਡੀਓ ਤੁਸੀਂ ਉੱਤੇ ਦੀ ਵੀ ਦੇਖ ਲਿਓ ਜੀ ਤੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ ਕਿਵੇਂ ਕੁਛ ਹੈ, ਕੀ ਕੁਛ ਹੈ ਜੀ। ਜੇ ਆਪਾਂ ਇਸ ਕੋਠੀ ਦੀ ਡਿਮਾਂਡ ਦੀ ਗੱਲ ਕਰੀਏ ਜੀ, ਤਾਂ ਓਨਰ ਵੱਲੋਂ ਜਿਹੜੀ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ, ਇਹਨਾਂ ਨੇ 90 ਕੁ ਲੱਖ ਰੁਪਈਆ ਕਿਹਾ ਸੀ ਤੇ ਮਾਲਕ ਨੇ ਕਿਹਾ ਐਡਜਸਟਮੈਂਟ ਬਹਿ ਕੇ ਕੀਤਾ ਜਾਊਗਾ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਬਾਕੀ ਤੁਸੀਂ ਜਾ ਕੇ ਦੇਖੋਗੇ ਤੇ ਤੁਹਾਨੂੰ ਪਸੰਦ ਆਊਗੀ ਜੀ ਕੋਠੀ, ਤੇ ਬਹਿ ਕੇ ਤੁਸੀਂ ਮਾਲਕ ਨਾਲ ਬਾਕੀ ਗੱਲ ਕਰ ਲਿਓ, ਰੇਟ ਉੱਤੇ ਥੱਲੇ ਆਪ ਤੁਸੀਂ ਬਹਿ ਕੇ ਮੁਕਾ ਲਿਓ ਜੀ। ਬਾਕੀ ਜਿਵੇਂ ਦੀ ਕੋਠੀ ਵਾਸਤੇ ਤੁਸੀਂ ਕਹਿੰਦੇ ਸੀਗੇ, ਉਵੇਂ ਦੀ ਕੋਠੀ ਆਪਾਂ ਤੁਹਾਡੇ ਖਾਤਰ ਇਹ ਲੈ ਕੇ ਪਹੁੰਚੇ ਹਾਂ ਜੀ। ਤੇ ਉੱਪਰੋਂ ਵੀ ਆਪਾਂ ਨੂੰ ਵਧੀਆ ਸਾਰਾ ਕੁਝ ਮਿਲ ਜੂਗਾ, ਕਲਰ ਕੁਲਰ ਦਾ, ਜੋੜੀਆਂ ਦਾ, ਸ਼ੀਸ਼ਿਆਂ ਦਾ ਸਾਰਾ ਕੰਮ ਉੱਤੇ ਦਾ ਵੀ ਆਪਾਂ ਨੂੰ ਪੂਰਾ ਮਿਲੂਗਾ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਇਸ ਕੋਠੀ ਨੂੰ, ਤਾਂ ਲੋਕੇਸ਼ਨ ਤੁਹਾਨੂੰ ਮੈਂ ਦੱਸ ਹੀ ਦਿੱਤੀ ਸੀਗੀ, ਖਾਸ ਗੁਰਦਾਸਪੁਰ ਦੇ ਵਿੱਚ ਆਪਾਂ ਨੂੰ ਇਹ ਕੋਠੀ ਮਿਲੂਗੀ। ਤੇ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਵੀ ਰੱਖਿਆ ਸੀ। ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈ, ਕੋਈ ਵੀ ਕੁਝ ਵੀ ਪੁੱਛਣਾ ਤਾਂ 9888550472। ਕੋਈ ਵੀ ਗੱਲ ਕਰਨੀ ਹੋਈ, ਕਿਸੇ ਵੀ ਤਰ੍ਹਾਂ ਦੀ ਗੱਲਬਾਤ ਮਾਲਕ ਨਾਲ ਕਰ ਲਿਓ ਜੀ। ਤੇ ਗੱਲਬਾਤ ਕਰਕੇ ਤੇ ਬਹਿ ਕੇ ਰੇਟ ਮੁਕਾ ਕੇ ਉਹ ਤੋਂ ਬਾਅਦ ਕੋਠੀ ਨੂੰ ਤੁਸੀਂ ਖਰੀਦ ਸਕਦੇ ਹੋ ਜੀ।
ਤੇ ਵੀਡੀਓ ਪਸੰਦ ਜੇ ਤੁਹਾਨੂੰ ਆਈ ਹੈ ਜੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚਲਦੀ ਚਲਦੀ ਵੀਡੀਓ 'ਚ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਆਪਣੇ ਚੈਨਲ ਤੇ ਪਹੁੰਚੇ ਹੋ, ਜੇ ਇਸੇ ਤਰ੍ਹਾਂ ਦੀ ਤੁਸੀਂ ਹਰ ਰੋਜ਼ ਨਵੀਂ ਕੋਠੀ ਘਰ ਮਕਾਨ ਤੁਸੀਂ ਦੇਖਣਾ ਚਾਹੁੰਦੇ ਹੋ ਅਲੱਗ-ਅਲੱਗ ਏਰੀਏ 'ਚੋਂ, ਤਾਂ ਆਪਾਂ ਡੇਲੀ ਵੀਡੀਓ ਲੈ ਕੇ ਪਹੁੰਚਦੇ ਹਾਂ ਜੀ। ਹਰ ਰੋਜ਼ ਘਰ ਕੋਠੀ ਮਕਾਨ ਆਪਾਂ ਲੈ ਕੇ ਆਉਂਦੇ ਹਾਂ। ਤੁਸੀਂ ਹਰ ਰੋਜ਼ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਤੁਹਾਨੂੰ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਮਿਲ ਗਿਆ ਹੋਊਗਾ ਜੀ, ਉਹਨੂੰ ਜ਼ਰੂਰ ਦੱਬ ਦਿਓ। Subscribe ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਜੀ, ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਜੇ ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਹੈ, ਤੁਸੀਂ ਜੇ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਕੋਈ ਕਮਿਸ਼ਨ, ਕੋਈ ਖਰਚਾ ਆਪਣਾ ਕੁਝ ਨਹੀਂ ਹੁੰਦਾ ਜੀ। ਆਪਣੇ ਚੈਨਲ ਦਾ WhatsApp number ਤੁਹਾਨੂੰ ਉੱਤੇ ਮਿਲ ਗਿਆ ਹੋਊਗਾ, ਬਾਰ-ਬਾਰ ਚੱਲਦਾ ਰਹਿੰਦਾ ਜੀ। ਤੇ ਆਪਾਂ ਨੂੰ ਨਾ ਤਾਂ ਕੋਈ ਪੁੱਛਣ ਦੀ ਲੋੜ ਹੈ ਜੀ ਤੇ ਨਾ ਹੀ ਕੋਈ ਮੈਸੇਜ ਕਰਕੇ ਪੁੱਛਣ ਦੀ ਲੋੜ ਹੈ, ਬਸ ਆਪਣੇ ਕੋਲੇ ਭੇਜ ਦਿਆ ਕਰੋ। ਉਹ ਤੋਂ ਬਾਅਦ ਐਡ ਆਪਾਂ ਛੇਤੀ ਤੋਂ ਛੇਤੀ ਲਾ ਦਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਕਮੈਂਟ ਕਰਕੇ ਜਰੂਰ ਦੱਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਲਾਈਕ ਜਰੂਰ ਕਰ ਦਿਓ ਵੀਡੀਓ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਮਿਲਦੇ ਹਾਂ ਜੀ ਆਪਾਂ ਛੇਤੀ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ, ਕਿਹੜੇ ਏਰੀਆ 'ਚ ਕਿੰਨੇ ਰੇਟ 'ਚ ਤੁਹਾਨੂੰ ਕੋਠੀ ਘਰ ਮਕਾਨ ਚਾਹੀਦਾ, ਕਰੋ ਕਮੈਂਟ।